ਅੱਜ APEX Chamber of Commerce ਅਤੇ ਇੰਡਸਟਰੀ ਨੇ ਇੱਕ ਮੀਟਿੰਗ ਕੀਤੀ, ਜਿਸ ਵਿੱਚ ਲੁਧਿਆਣਾ ਦੇ ਉੱਘੇ ਉਦਯੋਗਪਤੀਆਂ ਨੇ ਹਿੱਸਾ ਲਿਆ। ਇਸ ਮੀਟਿੰਗ ਦੀ ਅਗਵਾਈ APEX Chamber of Commerce ਅਤੇ ਇੰਡਸਟਰੀ ਦੇ ਪ੍ਰਧਾਨ ਰਜਨੀਸ਼ ਆਹੂਜਾ ਨੇ ਕੀਤੀ, ਜਿਸ ਵਿੱਚ ਉਹਨਾਂ ਨੇ ਮੀਡੀਆ ਨੂੰ ਇੰਡਸਟਰੀ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਜਾਣੂ ਕਰਵਾਇਆ। ਇਸ ਵਿੱਚ ਸਭ ਤੋਂ ਵੱਡਾ ਮੁੱਦਾ ਇੰਡਸਟਰੀ ਨੂੰ ਮਹਿੰਗੀ ਬਿਜਲੀ ਦੇਣ ਦਾ ਮੁੱਦਾ, ਜੀਐਸਟੀ ਪ੍ਰਣਾਲੀ, ਸੋਧਕਾ 43 ਪੀਐਚ ਟੈਕਸ ਵਿੱਚ ਅਤੇ ਕਈ ਹੋਰ ਸਮੱਸਿਆਵਾਂ ਸਨ, ਜਿਸ ਨੂੰ ਲੈ ਕੇ ਮੀਟਿੰਗ ਕੀਤੀ ਗਈ। ਰਜਨੀਸ਼ ਆਹੂਜਾ ਨੂੰ ਮੀਡੀਆ ਵਿੱਚ ਸਰਕਾਰ ਦੀ ਕਾਰਗੁਜ਼ਾਰੀ ਅਤੇ ਇੰਡਸਟਰੀ ਨੂੰ ਸਹਿਯੋਗ ਦੇਣ ਬਾਰੇ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸਰਕਾਰ ਨੇ ਜੋ ਵੀ ਚੋਣਾਂ ਤੋਂ ਪਹਿਲਾਂ ਉਦਯੋਗਪਤੀਆਂ ਨਾਲ ਵਾਅਦੇ ਕੀਤੇ ਸੀ, ਸਾਰੇ ਅੱਜ ਤੱਕ ਖੋਖਲੇ ਨੇ। ਉਹਨਾਂ ਫਿਰ ਵੀ ਕਿਹਾ ਕਿ ਅਸੀਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਕਈ ਵਾਰ ਮੁੱਦਿਆਂ ਬਾਰੇ ਜਾਣੂ ਕਰਵਾਇਆ, ਸੀਐਮ ਨਾਲ ਮੀਟਿੰਗ ਕਰਵਾਉਣ ਦੀ ਗੱਲ ਕਹੀ ਗਈ, ਪਰ ਕਾਗਜ਼ੀ ਕਾਰਵਾਈਆਂ ਤੋਂ ਇਲਾਵਾ ਕੁਝ ਵੀ ਨਹੀਂ ਕੀਤਾ ਗਿਆ ਤੇ ਨਾ ਹੀ ਸਰਕਾਰ ਨੇ ਸਾਨੂੰ ਸਮਾਂ ਦਿੱਤਾ ਤੇ ਨਾ ਹੀ ਕਿਸੇ ਮੰਤਰੀ ਨੇ ਇਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਦੇ ਮੰਤਰੀ ਲੁਧਿਆਣਾ ਤੋਂ ਰਵਨੀਤ ਬਿੱਟੂ ਨੂੰ ਕਈ ਵਾਰ ਫੋਨ ਕਰਨ ਅਤੇ ਮੀਟਿੰਗ ਕਰਨ ਵਾਸਤੇ ਮੀਟਿੰਗ ਕੀਤੀ ਗਈ, ਪਰ ਅਜੇ ਤੱਕ ਮੰਤਰੀ ਰਵਨੀਤ ਬਿੱਟੂ ਨੇ ਵੀ ਇੰਡਸਟਰੀ ਨੂੰ ਅੱਖੋਂ ਓਹਲੇ ਕੀਤਾ ਹੋਇਆ ਹੈ। ਇਹ ਵੀ ਕਿਹਾ ਗਿਆ ਕਿ ਪਹਿਲਾਂ ਸਮੇਂ ਦੀਆਂ ਜੋ ਸਰਕਾਰਾਂ ਸਨ, ਉਹਨਾਂ ਨੇ ਇੰਡਸਟਰੀ ਨਾਲ ਗੱਲਬਾਤ ਵੀ ਕੀਤੀ ਸੀ, ਉਹਨਾਂ ਮੁਤਾਬਕ ਨੀਤੀਆਂ ਵੀ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਮਾਨ ਸਰਕਾਰ ਨੇ ਅਜੇ ਤੱਕ ਕੋਈ ਨਾ ਤਾਂ ਮੀਟਿੰਗ ਕੀਤੀ ਤੇ ਨਾ ਹੀ ਇੰਡਸਟਰੀ ਨੂੰ ਪ੍ਰਫੁੱਲਤ ਕਰਨ ਵਾਸਤੇ ਕੋਈ ਸਹੀ ਨੀਤੀ ਬਣਾਈ। City Home News ਲਈ ਰਾਜੇਸ਼ ਮਹਿਰਾ ਦੇ ਨਾਲ ਕੈਮਰਾਮੈਨ ਵਿਕਾਸ ਦੀ ਰਿਪੋਰਟ।
ਦੇਖੋ ਜੀ, ਪਹਿਲਾਂ ਤਾਂ ਮੈਂ ਆਪਣੀ ਇੰਟਰੋਡਕਸ਼ਨ ਦੇ ਦਿਆਂ। Rajneesh Ahuja, President, Apex Chamber of Commerce and Industry। 2 ਸਾਲ ਪਹਿਲਾਂ ਮੈਂ ਪ੍ਰਧਾਨ ਬਣਿਆ ਸੀ। ਉਸ ਵੇਲੇ ਸਾਡੇ 428 ਮੈਂਬਰ ਸੀ। ਸਾਡੀ ਐਕਟੀਵਿਟੀਜ਼ ਦੀ ਵਜ੍ਹਾ ਨਾਲ 142 ਬੰਦੇ ਹੋਰ ਨਵੇਂ ਜੁਆਇਨ ਕਰ ਚੁੱਕੇ ਨੇ, ਨਵੇਂ ਮੈਂਬਰ ਬਣ ਚੁੱਕੇ ਨੇ। ਅੱਜ ਤਕਰੀਬਨ ਸਾਡੀ ਸਟਰੈਂਥ 600 ਦੇ ਕਰੀਬ ਪਹੁੰਚ ਚੁੱਕੀ ਆ। ਐਕਟੀਵਿਟੀ ਸਾਡੀਆਂ, ਅਸੀਂ ਬਹੁਤ ਸਾਰੀਆਂ ਮੀਟਿੰਗਾਂ ਕਰਦੇ ਹਾਂ ਆਵਾਜ਼ ਪਹੁੰਚਾਉਣ ਵਾਸਤੇ। ਸਾਡੇ ਸੀ ਐਮਪੀਜ਼ ਨਾਲ ਵੀ, ਜਿਹੜੇ ਕੈਂਡੀਡੇਟ, ਐਮਪੀ ਕੈਂਡੀਡੇਟ ਸੀ, ਅਸੀਂ ਉਹਨਾਂ ਨੂੰ ਵੀ ਬੁਲਾਇਆ, ਉਹਨਾਂ ਨੂੰ ਆਪਦੀਆਂ ਪ੍ਰੋਬਲਮ ਦੱਸੀਆਂ, ਉਹਨਾਂ ਦੇ ਵਿਊ ਪੁਆਇੰਟ ਜਾਣਨ ਦੀ ਕੋਸ਼ਿਸ਼ ਕੀਤੀ, ਤਾਂ ਕਿ ਜਦੋਂ ਤੁਸੀਂ ਮਿਨਿਸਟਰ ਬਣ ਜਾਓਗੇ ਜਾਂ ਐਮਪੀ ਚੁਣੇ ਜਾਓਗੇ, ਉਸ ਵੇਲੇ ਸਾਡਾ ਕੀ ਹੱਲ ਕਰੋਗੇ, ਉਹਨਾਂ ਦਾ ਵਿਊ ਪੁਆਇੰਟ ਵੀ ਸੁਣੇ ਸੀ। ਤੋ ਇਸ ਵਾਰ ਹੁਣ ਅੱਜ ਦੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ, ਸਾਰਿਆਂ ਨਾਲੋਂ ਵੱਡੀ ਪਹਿਲਾਂ ਪ੍ਰੋਬਲਮ ਹੈਗੀ ਹੈ ਪੰਜਾਬ ਦੀ। ਪੰਜਾਬ ਦੀ ਪ੍ਰੋਬਲਮ ਦੇ ਵਿੱਚ ਕੀ ਹੈਗਾ, ਮਾਨ ਸਾਹਿਬ ਨੂੰ ਦੱਸੀਏ ਕਿ ਪੰਜਾਬ ਦੀ ਅਗਰ ਹਿਸਟਰੀ ਹੋ ਸਕਦਾ ਤੁਹਾਡੇ ਜੰਮਣ ਤੋਂ ਪਹਿਲਾਂ ਦੀ ਹੈਗੀ, 1950 ਦੇ ਕਰੀਬ ਭਾਖੜਾ ਡੈਮ ਬਣਿਆ ਸੀ। ਸਾਡੀ ਬਿਜਲੀ ਜਿਹੜੀ ਹੈ ਬਹੁਤ ਸਸਤੀ ਸੀ। ਪੰਜਾਬ ਨੇ ਜਿਹੜੀ ਤਰੱਕੀ ਕੀਤੀ ਸੀ, ਉਹ ਬਿਜਲੀ ਦੀ ਵਜ੍ਹਾ ਨਾਲ ਕੀਤੀ ਸੀ ਔਰ ਪੰਜਾਬ ਦਾ ਯੂਥ ਉਸ ਵੇਲੇ ਪੰਜਾਬ 'ਚ ਸੀਗਾ ਕੰਮ ਕਰਨ ਵਾਲਾ, ਮਿਹਨਤੀ ਯੂਥ ਸੀ ਤੇ ਪੰਜਾਬ ਤਰੱਕੀ ਕਰ ਗਿਆ। ਸਟੀਲ ਇੰਡਸਟਰੀ ਔਰ ਸਾਈਕਲ ਪਾਰਟ, ਸਾਈਕਲ ਇੰਡਸਟਰੀ ਅੱਜ ਸਾਰੀ ਜਿਹੜੀ ਅਗਰ 90% ਸਾਰੀ ਲੁਧਿਆਣੇ 'ਚ, ਉਹ ਇਸੇ ਕਰਕੇ ਹੈ ਕਿ ਸਟੀਲ ਮਿੱਲਾਂ, ਸਕ੍ਰੈਪ ਤੋਂ ਸਟੀਲ ਮਿੱਲਾਂ ਬਣੀਆਂ, ਬਿਜਲੀ ਸਸਤੀ ਸੀਗੀ ਔਰ ਉਸੇ ਕਰਕੇ ਸਟੀਲ ਪੈਦਾ ਹੋਇਆ ਤੇ ਸਾਈਕਲ ਦਾ ਜਿਹੜਾ ਸਾਰਿਆਂ ਨਾਲੋਂ ਸਸਤਾ ਉਹਨਾਂ ਨੂੰ ਸਟੀਲ ਮਿਲਿਆ ਸਾਈਕਲ ਵਾਲਿਆਂ ਨੂੰ, ਤੇ ਤਾਂ ਵਾਸਤੇ ਜ਼ਿਆਦਾ ਇੰਡਸਟਰੀ ਹੋ ਗਈ। ਅੱਜ ਤੁਸੀਂ ਦੇਖਦੇ ਪਏ ਜੀ, ਸਾਰਿਆਂ ਨਾਲੋਂ ਜ਼ਿਆਦਾ ਸਟੀਲ ਇੰਡਸਟਰੀ ਔਰ ਸਾਈਕਲ ਇੱਥੇ ਹੀ ਹੈ। ਉਹ ਸਾਡੀ ਤਰੱਕੀ ਹੈ। ਦੂਸਰਾ, ਹੁਣ ਅੱਜ ਦੀ ਤਰੀਕ 'ਚ ਕਹਿਣਾ ਚਾਹਾਂਗਾ ਕਿ ਸਾਡਾ ਬਿਜਲੀ ਦੇ ਰੇਟ ਵਧੀ ਜਾ ਰਹੇ ਨੇ, ਦਿਨ ਬ ਦਿਨ ਵਧੀ ਜਾ ਰਹੇ ਨੇ। ਜੇ ਵਧੀ ਜਾਣ ਨਾਲ ਸਾਡੀ ਜਿਹੜੀ ਇਹ, ਅਸੀਂ ਕੰਪੀਟੀਟਿਵ ਨਹੀਂ ਰਹਿ ਰਹੇ। ਲੇਬਰ ਜਿਹੜੀ ਸਾਡੇ ਵਰਕਰ ਸੀਗੇ, ਉਹ ਸਾਰੇ ਬਾਹਰ ਚਲੇ ਗਏ, ਕਿਉਂਕਿ ਉਹਨਾਂ ਨੂੰ ਅੱਜ ਅੱਛੀਆਂ ਜੌਬਸ ਨਹੀਂ ਮਿਲੀਆਂ, ਜੌਬਸ ਘੱਟ ਜਾਣ। ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਬਿਜਲੀ ਦਿਓ, ਰੈਗੂਲਰ ਦਿਓ, 24 ਘੰਟੇ ਦਿਓ ਔਰ ਕੋਈ ਇੱਕ ਸੈਕਿੰਡ ਵਾਸਤੇ ਵੀ। ਸਾਡੇ ਅੱਜ ਮਾਡਰਨਾਈਜੇਸ਼ਨ ਦੇ ਵਿੱਚ ਵੀ ਸਾਡੀਆਂ ਸਾਰੀਆਂ CNC ਮਸ਼ੀਨਾਂ ਨੇ। CNC machine ਤਾਂ ਇੱਕ ਸੈਕਿੰਡ ਵਾਸਤੇ ਵੀ ਇੱਕ ਟ੍ਰਿਪਿੰਗ ਹੋ ਜਾਵੇ ਤਾਂ ਮਸ਼ੀਨਾਂ ਖਰਾਬ ਹੋ ਜਾਂਦੀਆਂ ਨੇ, ਪ੍ਰੋਡਕਸ਼ਨ ਟੁੱਟ ਜਾਂਦੀਆਂ। ਦੂਸਰਾ ਹੈਗਾ ਕਿ ਡਿਵੈਲਪਮੈਂਟ, ਜੇ ਸਾਨੂੰ ਵੀ ਹੁਣ ਅੱਜ ਜਰਾ ਕੁ ਮੀਂਹ ਪੈ ਜਾਵੇ, ਜਰਾ ਕੁ ਹਵਾ ਚੱਲ ਪਵੇ, ਓਵਰਹੈਡ ਵਾਇਰ ਨੇ, ਬਿਜਲੀ ਬੰਦ ਹੋ ਜਾਂਦੀ। ਹੋਵੇ ਤਾਂ ਫੋਕਲ ਪੁਆਇੰਟ ਬਿਜਲੀ ਬੰਦ ਹੋ ਜਾਂਦੀ ਹੈ। ਅੱਜ ਕਹਿਣ ਨੂੰ ਪਾਵਰ ਕੱਟ ਕੋਈ ਨਹੀਂ, ਜਨਰੇਸ਼ਨ ਬਹੁਤ ਹੈ। ਸਰਕਾਰ ਕਹਿੰਦੀ ਸਾਡੇ ਕੋਲ ਬਿਜਲੀ ਫਾਲਤੂ ਹੈ, ਜਨਰੇਸ਼ਨ ਬਹੁਤ ਹੈ, ਲੇਕਿਨ ਡਿਸਟ੍ਰੀਬਿਊਸ਼ਨ ਨਿਲ ਹੈ। ਡਿਸਟ੍ਰੀਬਿਊਸ਼ਨ ਬਹੁਤ ਜ਼ਿਆਦਾ ਖਰਾਬ ਹੈ, ਕੋਈ ਪੈਸਾ ਖਰਚ ਨਹੀਂ ਹੋ ਰਿਹਾ ਡਿਸਟ੍ਰੀਬਿਊਸ਼ਨ ਵਾਸਤੇ। ਸਾਨੂੰ ਪੰਜਾਬ ਨੂੰ ਤਰੱਕੀ ਕਰਨ ਵਾਸਤੇ ਸਾਨੂੰ ਬਿਜਲੀ ਸਸਤੀ ਔਰ ਕੁਆਲਿਟੀ ਆਫ ਪਾਵਰ ਚਾਹੀਦੀ ਹੈ, ਇਹਦੇ ਕਰੋ। ਦੂਸਰਾ ਹੈਗਾ ਸਾਡਾ ਅੱਜ law and order। Law and order, ਸਾਡੀ ਵਰਕਰ ਜਿਹੜੇ ਨੇ ਭਈਏ, ਜਿਹੜੇ ਬਾਹਰ ਦੀ ਜਿਹੜੀ ਲੇਬਰ ਹੈ, ਉਹ ਵਾਪਸ ਭੱਜ ਰਹੀ ਹੈ, ਕਿਉਂਕਿ ਉਹਨਾਂ ਦਾ ਆਉਂਦੇ ਹੋਏ ਕਦੇ ਕਿਸੇ ਦਾ ਮੋਬਾਈਲ ਛੀਨ ਲਿਆ ਜਾਂਦਾ, ਕਦੇ ਪਰਸ ਛੀਨ ਲਿਆ ਜਾਂਦਾ, ਕਦੇ ਸਾਈਕਲ, ਕਦੇ ਸਕੂਟਰ, ਕੋਈ ਨਾ ਕੋਈ ਚੀਜ਼। ਇਸ ਵੇਲੇ ਉਹ ਬਹੁਤ ਬੁਰਾ ਹਾਲ ਹੋ ਰਿਹਾ, ਵਾਪਸ ਜਾ ਰਹੇ। ਲੇਬਰ ਨਵੀਂ ਆ ਰਹੀ ਨਹੀਂ, ਪੰਜਾਬ ਦੇ ਪੰਜਾਬੀ ਕੰਮ ਬਾਹਰ ਜਾ ਰਹੇ ਨੇ ਔਰ ਬਾਹਰਲੀ ਜਿਹੜੀ ਲੇਬਰ ਹੈਗੀ ਹੈ, ਕੁਛ ਉੱਥੇ ਇੰਡਸਟਰੀਲਾਈਜੇਸ਼ਨ ਹੋ ਰਿਹਾ, ਸਾਡੇ ਕੋਲ ਨਹੀਂ ਆ ਰਹੀ। ਸਾਨੂੰ ਦੋਨੋਂ ਚੀਜ਼ਾਂ ਦਾ ਉਹਦੀ ਵਜ੍ਹਾ ਨਾਲ ਕਮ ਸੇ ਕਮ ਜਿਹੜੇ ਬੰਦੇ ਆ ਰਹੇ ਨੇ, ਉਹ ਵਾਪਸ ਨਾ ਜਾਣ, ਸਾਡੇ ਕੋਲ ਬਚੇ ਰਹਿਣ। ਤੀਸਰਾ ਹੈਗਾ ਕਿ ਇਹ ਸਾਡਾ ਜਿਹੜਾ ਇੱਥੋਂ ਰਹਿੰਦੇ ਅਸੀਂ ਹੈਗੇ ਹਾਂ ਸਿਟੀ ਏਰੀਆ 'ਚ, ਫੋਕਲ ਪੁਆਇੰਟ ਜਾਣਾ ਹੁੰਦਾ ਹੈ, 10 ਮਿੰਟ ਦਾ ਰਸਤਾ ਹੈ, 10-11 ਮਿੰਟ ਦਾ ਰਸਤਾ ਹੈ, ਉਹ ਸਾਨੂੰ 1 ਘੰਟਾ 1.5 ਘੰਟਾ ਲੱਗ ਜਾਂਦਾ ਹੈ। ਕਿਉਂ ਲੱਗਦਾ ਹੈ? ਐਨਕਰੋਚਮੈਂਟ ਔਰ ਰੋਂਗ ਪਾਰਕਿੰਗ। ਜੇ ਸਾਨੂੰ 2 ਮਿੰਟ ਦਾ ਰਸਤਾ ਅਸੀਂ 10-10 ਮਿੰਟ ਲਗਾਈਏ ਤਾਂ ਕਿਉਂ? ਫਿਰ ਦੂਸਰੀ ਤੀਜੀ ਗੱਲ ਆ ਜਾਂਦੀ ਹੈ ਇਸੇ ਐਨਕਰੋਚਮੈਂਟ ਦੇ ਸਿਲਸਿਲੇ 'ਚ ਕਿ ਜਿੰਨਾ ਪੋਲੂਸ਼ਨ ਬੋਰਡ ਵਾਲੇ ਨੇ ਇੰਡਸਟਰੀ ਨੂੰ ਤੰਗ ਕਰ ਰਹੇ ਨੇ। ਪੋਲੂਸ਼ਨ ਬੋਰਡ ਦੇ ਡਾਟਾ ਜਿਹੜਾ ਤੁਹਾਨੂੰ ਦੱਸੇ ਗਏ ਨੇ ਅਨਅਫੀਸ਼ੀਅਲੀ, ਜੋ ਦੱਸਦੇ ਨੇ 12% ਇੰਡਸਟਰੀ ਦੀ ਪੋਲੂਸ਼ਨ ਹੈ, 88% ਪੋਲੂਸ਼ਨ ਵਾਸਤੇ ਕੋਈ ਬੋਲਦਾ ਨਹੀਂ, ਨਾ ਕੋਈ MLA, ਨਾ MP, ਨਾ ਕੋਈ ਅਫਸਰ। ਕੌਣ ਹੈ, ਕਿਉਂ ਹੈ? ਇਸੇ ਕਰਕੇ ਹੈਗੀ ਹੈ ਐਨਕਰੋਚਮੈਂਟ। ਟ੍ਰੈਫਿਕ ਕਿੰਨਾ ਹੋਇਆ, ਕਿੰਨਾ ਕਾਰਾਂ ਦਾ ਧੂੰਆਂ, ਜਿਹੜਾ ਮੈਂ ਤਾਂ ਕਹਿੰਦਾ ਅੱਧੇ ਬੰਦੇ ਬਿਮਾਰ ਹੋ ਰਹੇ ਨੇ ਜਿਹੜੇ ਪੈਦਲ ਘੁੰਮ ਰਹੇ ਹੁੰਦੇ ਨੇ, ਐਨਕਰੋਚ ਕਾਰਾਂ ਦੇ, ਟਰੱਕਾਂ ਦੇ ਧੂੰਏਂ ਨਾਲ ਮਰ ਰਹੇ। ਤੀਸਰਾ ਚੌਥਾ ਆ ਗਿਆ ਬੁੱਢਾ ਨਾਲਾ। ਬੁੱਢਾ ਨਾਲਾ ਅਗਰ ਸਾਨੂੰ ਬੜੇ ਸਬਜ਼ ਬਾਗ ਸਾਰੇ ਲੀਡਰਾਂ ਨੇ ਦਿਖਾਏ ਨੇ ਅੱਜ ਤੱਕ ਵੀ ਅਸੀਂ ਵਾਪਸ ਬੁੱਢਾ ਦਰਿਆ ਬਣਾ ਦਿਆਂਗੇ, ਮੱਛਲੀਆਂ ਆਉਣਗੀਆਂ, ਨਹਾਉਣ ਦਾ ਕਰਾਂਗੇ, ਬਿਲਕੁਲ ਨਹੀਂ ਬਣ ਸਕਦਾ। ਬੁੱਢੇ ਨਾਲੇ ਨੂੰ ਬੁੱਢਾ ਨਾਲਾ ਰਹਿਣ ਦਿਓ। ਬੁੱਢੇ ਨਾਲੇ ਨੂੰ ਟ੍ਰੀਟਮੈਂਟ ਪਲਾਂਟ ਐਸਾ ਬਣਾ ਦਿਓ ਪ੍ਰਾਈਵੇਟ ਵਾਸਤੇ, ਇੰਟੈਂਸ਼ਨ ਸਰਕਾਰ ਦੀ ਸਹੀ ਹੋ ਜਾਵੇ। ਜੋ ਸਾਨੂੰ ਦੱਸਿਆ ਗਿਆ ਹੈ ਡਾਈਂਗ ਵਾਲਿਆਂ ਨੇ, ਹੌਜ਼ਰੀ ਵਾਲਿਆਂ ਨੇ ਦੱਸਿਆ ਗਿਆ ਹੈ ਕਿ ਕੋਈ ਲੋੜ ਨਹੀਂ, ਸਰਕਾਰ ਸਿਰਫ ਇੰਟੈਂਸ਼ਨ ਆਵਦੀ ਕਲੀਅਰ ਕਰ ਦੇਵੇ ਤਾਂ ਇੱਕ ਪੈਸਾ ਵੀ ਫੰਡ ਦੇਣ ਦੀ ਲੋੜ ਨਹੀਂ। ਜਿੱਥੇ ਬੁੱਢਾ ਨਾਲਾ ਖਤਮ ਹੁੰਦਾ, ਸਤਲੁਜ ਜਾ ਕੇ ਮਿਲਦਾ, ਉਸ ਜਗ੍ਹਾ 'ਤੇ ਜਾ ਕੇ 1500 MLD ਦਾ ਗੋਗੀ ਸਾਹਿਬ ਨੇ ਵੀ ਕਰ ਲਿਆ, 1500 MLD ਦਾ ਹੈਗਾ, ਉਹ 2000 MLD ਦੇ ਉੱਥੇ ਟ੍ਰੀਟਮੈਂਟ ਪਲਾਂਟ ਲੱਗ ਜਾਣ। ਇੱਥੇ ਕਿਸੇ ਨੂੰ ਵੀ ਪਲਾਂਟ ਲਾਉਣ ਦੀ ਲੋੜ ਨਹੀਂ।
ਨਾ ਇੰਡਸਟਰੀ ਵਾਲੇ ਪਲਾਂਟ ਲਾਉਣ ਦੀ ਲੋੜ ਹੈ, ਕਰੋੜਾਂ ਰੁਪਇਆ ਵੇਸਟ ਜਾ ਰਿਹਾ ਹੋਟਲ ਵਾਲਿਆਂ, ਰੈਸਟੋਰੈਂਟ ਵਾਲਿਆਂ ਨੂੰ, ਕਿਸੇ ਨੂੰ ਵੀ ਟ੍ਰੀਟਮੈਂਟ ਪਲਾਂਟ ਲਾਉਣ ਦੀ ਲੋੜ ਨਹੀਂ। ਸਾਰੇ ਸਾਰੇ ਉਹ ਸਾਡਾ ਪੈਸਾ ਜਿਹੜਾ ਬਚ ਜਾਏਗਾ, ਕਿਸੇ ਨੂੰ ਖਰਚ ਵਿੱਚ ਨਹੀਂ ਕਰਨਾ ਪਏਗਾ। ਜਿੰਨਾ ਮੈਂ ਕਹਿੰਦਾ, ਮੈਂ ਅੱਜ ਇੱਕ ਟ੍ਰੀਟਮੈਂਟ ਪਲਾਂਟ ਲਾ ਲਿਆ, ਮੇਰਾ ਟ੍ਰੀਟਮੈਂਟ ਪਲਾਂਟ 'ਚ ਕਰਕੇ ਜਿੰਨੇ ਮੈਂ ਪੈਸੇ ਖਰਚ ਕਰ ਰਿਹਾ, ਉਹ ਵੇਸਟ ਹੋ ਰਹੇ ਨੇ, ਉਹ ਦੁਬਾਰਾ ਫਿਰ ਜਾ ਕੇ ਟ੍ਰੀਟਮੈਂਟ ਹੋਣਾ। ਤੋ ਇਸ ਕਰਕੇ ਜਿਹੜੇ ਪੈਸੇ ਇੱਥੇ ਬਚਣਗੇ, ਉਹ ਸਾਡੇ ਅਸੀਂ ਉਹਨਾਂ ਨੂੰ ਟੈਕਸ ਦੇ ਦਿਆਂਗੇ, ਤਾਂ ਉਲਟਾ ਇੰਡਸਟਰੀ ਵੀ ਸੁਖੀ ਹੋਏਗੀ, ਪਬਲਿਕ ਵੀ ਸੁਖੀ ਹੋਏਗੀ ਔਰ ਸਿਹਤਾਂ ਜਿਹੜੀਆਂ ਨੇ, ਕੈਂਸਰ ਐਕਸਪ੍ਰੈਸ ਚਲਾਉਣ ਦੀ ਲੋੜ ਨਹੀਂ ਪੈਣੀ। ਸੋ ਇਸ ਕਰਕੇ ਤਿੰਨੇ ਚੀਜ਼ਾਂ ਹੈਗੀਆਂ, ਧਿਆਨ ਕੀਤਾ ਜਾਵੇ। ਇਹ ਤਾਂ ਹੈਗੀ ਪੰਜਾਬ ਦੀ।
43 ਦੀ ਗੱਲ।
ਮੈਂ ਇਹ ਪੰਜਾਬ ਦੀ। ਹੁਣ ਤੀਜੀ ਉਸ ਤੋਂ ਆ ਜਾਓ ਸੈਂਟਰਲ ਗਵਰਨਮੈਂਟ ਦੀ। ਸੈਂਟਰਲ ਗਵਰਨਮੈਂਟ ਦੇ ਵਿੱਚ ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਜਿਹੜਾ GST ਹੈ, GST ਦਾ ਬੇਸਿਕ ਏਮ ਹੈਗਾ ਵਨ ਨੇਸ਼ਨ ਵਨ ਟੈਕਸ। ਇਹਨਾਂ ਨੇ ਕੀ ਕੀਤਾ ਹੋਇਆ ਇੰਡਸਟਰੀ ਵਾਸਤੇ? 12 18 28, 12 18 28 ਲਗਾਉਣ ਦਾ ਫਾਇਦਾ ਕੀ? ਮੋਟਰ ਪਾਰਟ ਦੇ ਉੱਤੇ ਮੈਂ ਮਿਸਾਲ ਦਿੰਦਾ, ਨਵੀਂ ਕਾਰ ਆ ਰਹੀ ਹੈ, ਨਵਾਂ ਸਕੂਟਰ ਆ ਰਿਹਾ, ਘਰ ਘਰ ਪਹੁੰਚ ਚੁੱਕਿਆ। ਤੁਸੀਂ 28 ਲਾਓ, 38 ਲਾ ਲਓ, ਜਿੰਨੇ ਕਾਰ ਲੈਣੀ ਹੈ ਲਵੇਗਾ, ਜਿੰਨੇ ਸਕੂਟਰ ਲੈਣਾ ਲਵੇਗਾ। ਲੇਕਿਨ ਜਿਹੜਾ ਉਸ ਤੋਂ ਬਾਅਦ ਰਿਪੇਅਰ ਕਰਾਉਣੀ ਹੈ, ਸਪੇਅਰ ਪਾਰਟ ਦੇ ਉੱਤੇ ਇੱਕ ਜੇ ਕਰ ਦਿਓ, 18 28 ਦਾ ਖਤਮ ਕਰਕੇ 12% ਕਰ ਦਿਓ। ਕਿਉਂ ਕਰ ਦਿਓ? ਟੂ ਵੀਲਰ ਕਿਸੇ ਨੇ ਬਿੱਲ ਨਹੀਂ ਲੈਣਾ, ਥ੍ਰੀ ਵੀਲਰ ਕਿਸੇ ਨੇ ਬਿੱਲ ਨਹੀਂ ਲੈਣਾ, ਫੋਰ ਵੀਲਰ ਕਿਸੇ ਨੇ ਬਿੱਲ ਨਹੀਂ ਲੈਣਾ। ਉਹ ਸਾਰੇ ਟ੍ਰੇਡਰ ਜਿਹੜੇ ਨੇ ਡਿਸਓਨੈਸਟ ਪ੍ਰਫੁੱਲਿਤ ਹੋ ਰਹੇ ਆ ਔਰ ਜਿਹੜਾ ਓਨੈਸਟਲੀ ਕੰਮ ਕਰਨਾ ਚਾਹੁੰਦਾ ਹੈ, ਉਹ ਦੁਕਾਨ ਉਹਦੀ ਬੰਦ ਹੋ ਰਹੀ ਹੈ। ਇਹ ਨੇਸ਼ਨ ਨੂੰ ਬਚਾਓ, ਉਲਟਾ ਪੈਸਾ ਵੀ ਸਰਕਾਰ ਨੂੰ ਵਧੇਗਾ। ਇੱਕ ਟੈਕਸ ਕਰ ਦਿਓ ਡਿਫਰੈਂਟ। ਫਿਰ ਉਸ ਤੋਂ ਬਾਅਦ HSN code ਨੇ। ਅਗਰ ਅਸੀਂ ਜਾਂਦੇ ਹਾਂ, ਅਸੀਂ ਸਕਰੂਟਨੀ ਦੇ ਵਿੱਚ ਅਫਸਰ ਕਹਿੰਦਾ, ਤੇਰਾ ਤਾਂ HSN code ਆ ਇਸ ਗੱਲ ਦਾ ਹੈ, ਤੇਰਾ ਇਹਦਾ HSN code, ਇਹਦੇ ਤੇ 12 ਲੱਗੇਗਾ, ਇਹਦੇ ਤੇ 18 ਲੱਗੇਗਾ, ਇਹਦੇ 28 ਲੱਗੇਗਾ। ਕਿਉਂ? ਸਾਨੂੰ ਉਹਨਾਂ ਹਰੈਸਮੈਂਟ ਤੋਂ ਹੀ ਬਚਾਂਗੇ। ਇੱਕ ਟ੍ਰੇਡ ਕਰ ਦਿਓ। ਇੱਕ ਚੀਜ਼ ਤੇ ਹੈਗੀ GST। ਦੂਸਰੀ ਹੈਗੀ ਹੈ 43BH ਜਿਹੜਾ ਹੈ, ਇਹ MSME act ਆਇਆ ਸੀ 2006, ਸਰਦਾਰ ਮਨਮੋਹਨ ਸਿੰਘ ਨੇ ਲਿਆਂਦਾ ਸੀ, ਬਹੁਤ ਵਧੀਆ ਐਕਟ ਹੈ, ਲੇਕਿਨ ਉਹਦਾ ਕੋਈ ਹੱਲ ਨਹੀਂ ਸੀਗਾ, ਉਹਦੇ ਤੇ ਕੋਈ ਕਾਨੂੰਨ ਕੋਈ ਲਾਗੂ ਨਹੀਂ ਸੀ ਵੀ ਕਿਉਂ ਜਿਹੜਾ ਨਹੀਂ ਕਰਦਾ ਤੇ ਉਹਦੇ ਤੇ ਕੋਈ ਪੈਨਲਟੀ ਨਹੀਂ ਸੀ। ਹੁਣ ਜਿਹੜਾ ਇਹਨਾਂ ਨੇ ਕੀਤਾ, ਨਿਰਮਲਾ ਸੀਤਾਰਮਨ ਨੇ ਕੀਤਾ 43BH, ਉਹਦੇ 'ਚ ਇਹ ਕਰਤਾ ਹੈਗਾ ਕਿ ਉਹਨਾਂ ਦੀ ਇਨਕਮ ਟੈਕਸ ਦੇ ਵਿੱਚ ਉਹਨਾਂ ਦਾ ਜਿਹੜਾ ਖਰਚਾ ਉਹ ਡਿਸਅਲਾਓ ਹੋ ਜਾਏਗਾ, ਇਨਕਮ ਟੈਕਸ ਦੇਣਾ ਪਏਗਾ, ਭਾਵੇਂ ਅਗਲੇ ਸਾਲ ਤੁਸੀਂ ਪੇਮੈਂਟ ਦੇ ਦਿਓ ਤਾਂ ਲੈ ਲਓ। ਲੇਕਿਨ ਉਹਦੇ ਵਿੱਚ ਕੀ ਹੈਗਾ, ਇਹਦੇ ਨਾਲ ਮਰ ਰਹੀ ਹੈ, ਇਹਦੇ ਵਿੱਚ ਇਹਨਾਂ ਨੇ ਲਿਆ MSME ਨੂੰ, ਮਾਈਕਰੋ ਸਮਾਲ ਨੂੰ ਲਿਆ ਤੇ ਮੀਡੀਅਮ ਨੂੰ ਨਹੀਂ ਲਿਆ। ਅਗਰ ਇਹਦੇ ਮੀਡੀਅਮ ਨੂੰ ਵੀ ਲੈ ਲੈਣ ਤੇ ਮਸਲਾ ਹੱਲ ਹੋ ਜਾਏਗਾ, ਕਿਉਂਕਿ ਲਾਰਜ ਸਕੇਲ ਇੰਡਸਟਰੀ ਦਾ ਪੈਸਾ ਕੈਸ਼ ਲਏ ਬਗੈਰ ਪੈਸਾ ਕਿਸੇ ਮਾਲ ਦਿੰਦੇ ਨਹੀਂ ਤੇ ਮੋਬਾਈਲ ਦੇ ਨਾਲ ਫਿਰ ਉਹਦਾ ਮੈਂ ਮਿਸਾਲ ਦਿੰਦੇ ਹਾਂ, ਵਾਈ ਵੀ ਡਿਮਾਂਡ ਕਿ ਮੀਡੀਅਮ ਨੂੰ ਵੀ ਵਿੱਚ ਪਾ ਲਓ। ਡਿਮਾਂਡ ਇਸ ਵਾਸਤੇ ਕਰ ਰਹੇ ਹਾਂ ਕਿ ਜਿਹਦੀ ਸੇਲ ਅੱਜ 45 ਕਰੋੜ ਦੀ ਹੈ, ਉਹ ਉਹਦੇ ਕੋਲੋਂ ਮਾਲ ਲੈਣਾ ਨਹੀਂ ਚਾਹੁੰਦਾ ਵੱਡਾ ਬੰਦਾ, ਕਿਉਂਕਿ ਉਹਦੇ ਵਿੱਚ ਕਮਿਟਮੈਂਟ ਹੈ, 45 ਦਿਨ 'ਚ ਪੇਮੈਂਟ ਦੇਣੀ। ਜਿਹਦੀ 51 ਕਰੋੜ ਦੀ ਸੇਲ ਹੈ ਮੀਡੀਅਮ ਦੇ ਵਿੱਚ ਹੈ, ਉਹਦੀ ਕੋਈ ਕਮਿਟਮੈਂਟ ਨਹੀਂ, ਉਹ ਜਿੰਨੀ ਦੇਰ ਮਰਜ਼ੀ ਉਧਾਰ ਲੈ ਲੇ। ਤੇ ਇਸ ਵੇਲੇ ਮੀਡੀਅਮ ਵਾਲਾ ਵੱਧ ਰਿਹਾ, ਸਮਾਲ ਸਕੇਲ ਵਾਲਾ ਔਰ ਮਾਈਕਰੋ ਵਾਲਾ ਘਟ ਰਿਹਾ। ਇਸ ਕਰਕੇ ਅਗਰ ਤੁਸੀਂ ਮਾਈਕਰੋ ਮੀਡੀਅਮ ਦੇ ਵਿੱਚ ਲਿਆਓਗੇ ਤਾਂ ਸਾਰਿਆਂ ਦਾ ਕਾਨੂੰਨ ਇੱਕ ਵਗੈਰਾ ਹੋ ਜਾਏਗਾ ਔਰ ਯੂਨੀਫਾਰਮ ਟੈਕਸੇਸ਼ਨ ਹੋ ਜਾਏਗੀ, ਯੂਨੀਫਾਰਮ ਸਾਰਿਆਂ ਨੂੰ ਲੈਵਲ ਪਲੇਇੰਗ ਫੀਲਡ ਮਿਲੇਗੀ।
ਫਿਰ 43 ਬੀ ਲੱਗਿਆ ਰਹਿਣਾ ਚਾਹੀਦਾ ਹੈ?
43 ਬੀ ਲੱਗਿਆ ਰਹਿਣਾ ਚਾਹੀਦਾ ਹੈ, ਮੀਡੀਅਮ ਨੂੰ ਨਾਲ ਲਿਆ।
ਠੀਕ ਹੈ ਜੀ।
ਉਹਦੇ ਵਿੱਚ ਦੂਸਰਾ ਉਹਦੇ 'ਚ ਹੈਗਾ ਇੱਕ ਅਸੀਂ ਕੀਤਾ ਸੀ ਅਪੀਲ, ਜਿੰਨਾ ਵੀ ਫੇਸਲੈਸ ਸਕਰੂਟਨੀ ਹੋ ਰਹੀ ਹੈ, ਬਹੁਤ ਵਧੀਆ ਕੰਮ ਕੀਤਾ ਸਰਕਾਰ ਨੇ ਫੇਸਲੈਸ ਸਕਰੂਟਨੀ ਦਾ। ਉਹਦੇ ਵਿੱਚ ਕੀ ਹੈਗਾ, ਅਸੀਂ ਇਹ ਕਹਿੰਦੇ ਹਾਂ ਕਿ ਅਪੀਲ ਜਿਹੜੀ ਹੈ ਕਈ ਵਾਰੀ ਫੇਸਲੈਸ ਦੇ ਵਿੱਚ ਸਮਝਾਇਆ ਨਹੀਂ ਜਾ ਸਕਦਾ, ਕਈ ਵਾਰ ਲਿਖ ਕੇ ਸਬੂਤ ਦੀ ਗੱਲ ਨਹੀਂ ਬਣਦੀ, ਕਈ ਵਾਰੀ ਸਮਝਾਉਣਾ ਪੈਂਦਾ। ਜਿਵੇਂ ਆਪਾਂ ਹਾਈ ਕੋਰਟ ਜਾਂਦੇ ਹਾਂ, ਉੱਥੇ ਜਾ ਕੇ ਵਕੀਲ ਪੇਸ਼ ਹੋ ਕੇ ਇੱਕ ਆਪਸ਼ਨਲ ਹੋਵੇ ਅਪੀਲ ਦੇ ਵਿੱਚ ਆਪਸ਼ਨਲ ਹੋਵੇ, ਜਿਹੜਾ ਬੰਦਾ ਕਹਿੰਦਾ ਮੇਰਾ ਲਿਖਿਆ ਗਿਆ ਲੋੜ ਨਹੀਂ, ਉਹ ਜਾਣ ਦੀ ਲੋੜ ਨਹੀਂ।
ਵਨ ਟੂ ਵਨ ਚਾਹੁੰਦੇ ਹੋ?
ਜਿਹੜਾ ਕਹਿੰਦਾ ਮੈਂ ਜੇ ਮੇਰਾ ਸਮਝ ਨਹੀਂ ਆਈ, ਮੈਂ ਸਮਝਾਉਣਾ ਪੈਣਾ, ਉਹ ਆਪਸ਼ਨਲ ਹੋਵੇ, ਜਾ ਕੇ ਸਮਝਾ ਦੇਵੇ, ਆਪਸ਼ਨਲ।
ਕੱਲ ਨੂੰ ਅਫਸਰ ਵੀ ਤਾਂ ਕਹਿੰਦਾ ਮੈਨੂੰ ਨਹੀਂ ਸਮਝ ਲੱਗਦੀ, ਬੁਲਾਈ ਜਾਵੇ, ਫਿਰ ਉਹ ਤੁਸੀਂ ਕਹਿਣਾ ਫਿਰ ਉੱਧਰ ਹੀ ਪਹੁੰਚ।
ਨਹੀਂ, ਅਪੀਲ ਚ ਕਹਿ ਰਹੇ।
ਅਪੀਲ 'ਚ ਹੀ ਕਹਿ ਰਹੇ।
ਅਪੀਲ 'ਚ ਉਹਨੇ ਨਹੀਂ ਹੋਣਾ, ਆਪਸ਼ਨਲ ਦੇਣਾ ਅਸੀਂ ਅਸੈਸੀ ਵੱਲੋਂ, ਅਫਸਰ ਵੱਲੋਂ ਨਹੀਂ ਕਹਿ ਰਿਹਾ।
ਵੀ ਸਾਨੂੰ ਭਾਵੇਂ ਫੇਸਲੈਸ ਕਰ ਲਈਏ ਜਾਂ
ਮੈਂ ਤਾਂ ਕਿਹਾ ਕੱਲ ਨੂੰ ਅਫਸਰ ਵੀ
ਨਹੀਂ, ਅਸੀਂ ਅਫਸਰ ਨੇ ਨਹੀਂ ਕਹਿਣਾ, ਨੋ ਨਾ, ਅਫਸਰ ਨਹੀਂ, ਅਸੈਸੀ ਕਹਿੰਦਾ ਮੈਂ ਜਾ ਕੇ ਮੈਨੂੰ ਸਮਝਾ ਦਿਆਂ।
ਇੱਕ ਕਿਸਮ ਦਾ ਜਿਸ
ਤੇ ਇਹਦੇ ਵਿੱਚ
ਟ੍ਰਿਬਿਊਨਲ ਹੀ ਹੋ ਗਿਆ।
ਹਾਂਜੀ।
OTS ਦੱਸੋ ਤੁਸੀਂ ਲਾਸਟ, ਸਰਕਾਰ ਕਿਉਂ ਨਹੀਂ ਹਾਲੇ ਤੱਕ ਤੁਹਾਡੀ ਮੰਨਦੀ?
ਹੁਣ ਪਿਛਲੀ ਵਾਰੀ ਸਰਕਾਰ ਨੂੰ ਅਸੀਂ ਕਾਂਗਰਸ ਵੇਲੇ ਬੜਾ ਜ਼ੋਰ ਲਾਇਆ ਸੀ, ਆਸ਼ੂ ਜੀ ਨੇ ਵੀ ਸਾਥ ਦਿੱਤਾ, ਕਈ ਜਗ੍ਹਾ ਗਏ। ਉਸ ਤੋਂ ਪਹਿਲਾਂ
ਗੋਗੀ ਜੀ ਨੇ ਵੀ ਸਾਥ ਦਿੱਤਾ ਸੀ।
ਗੋਗੀ ਜੀ ਨੇ ਵੀ ਸਾਥ ਦਿੱਤਾ ਸੀ। ਉਸ ਤੋਂ ਪਹਿਲਾਂ ਮਦਨ ਮੋਹਨ ਸੀਗਾ, ਅਕਾਲ ਬੀਜੇਪੀ ਦਾ ਮਿਨਿਸਟਰ ਸੀ, ਉਦੋਂ ਦੇ ਲੱਗੇ ਹੋਏ ਆ। ਪਤਾ ਨਹੀਂ ਕਿੰਨੀ ਵਾਰੀ ਗਏ ਆ, ਕਿੰਨੇ ਚੱਕਰ ਲਾਏ। ਅਖੀਰ ਕਿ ਉਹਨਾਂ ਦੀ ਨਹੀਂ ਸੁਣੀ। ਅਖੀਰ ਤੇ ਆ ਕੇ ਚੰਨੀ ਸਰਕਾਰ ਵੇਲੇ ਇੱਕ OTS scheme ਉਹਨਾਂ ਨੇ ਕੱਢੀ। OTS scheme ਕੀ ਕੱਢੀ ਹੈਗੀ ਕਿ ਤੁਹਾਡਾ ਜਿਹੜਾ 15% ਰੇਟ ਆਫ ਇੰਟਰਸਟ ਹੈ, ਉਹ ਰਿਡਿਊਸ ਕੀਤਾ ਜਾਂਦਾ 8.5%। ਉਹਦੇ ਨਾਲ ਇੱਕ ਬ੍ਰੈਕਟ ਲਾਤਾ ਕੰਪਾਊਂਡਿੰਗ। ਕੰਪਾਊਂਡਿੰਗ ਜੇ ਹੋਏਗੀ ਤਾਂ ਕਈ ਜਗ੍ਹਾ ਤੇ 15 ਦੇ ਬਦਲੇ 17 ਬਣ ਗਿਆ ਤੇ ਉਹ ਸਾਨੂੰ ਉਲਟਾ ਨੁਕਸਾਨਦੇਹ ਹੋ ਗਿਆ। ਕਈਆਂ ਨੇ ਜਾਨ ਛੁਡਾਉਣ ਵਾਸਤੇ ਦੇਤੇ, ਕਈ ਬੰਦੇ ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਕੰਪਾਊਂਡਿੰਗ ਦੀ ਕਲਾਜ਼ ਖਤਮ ਕਰੋ।
ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਚਾਹੁੰਦੇ?
ਪਹਿਲੀ ਗੱਲ ਤਾਂ ਹੈਗੇ ਤੁਸੀਂ ਕਿਸਾਨਾਂ ਨੂੰ, ਹਰ ਬੰਦੇ ਨੂੰ ਮਾਫ ਕਰ ਰਹੇ, ਬਿਜਲੀ ਮਾਫ ਕਰ ਰਹੇ, ਸਾਰਿਆਂ ਨੂੰ ਕਰ ਰਹੇ, ਇੰਡਸਟਰੀ ਨੂੰ ਵੀ ਬਚਾ ਲਓ, ਵਿਆਜ ਮਾਫ ਕਰ ਦਿਓ, ਮੂਲ ਲੈ ਲਓ।
ਤੇ 8.5% ਜਿਹੜਾ ਰੇਟ ਲਿੱਤਾ, ਕੰਪਾਊਂਡ ਨਾ ਕਰੋ, ਸਿੰਪਲ ਇੰਟਰਸਟ।
ਅਸੀਂ ਤਾਂ ਕਹਿੰਦੇ ਆ ਤੁਸੀਂ ਇੰਟਰਸਟ ਛੱਡ, ਵੇਵ ਆਫ ਕਰ ਦਿਓ, ਪ੍ਰਿੰਸੀਪਲ ਲੈ ਲਓ। ਪਹਿਲੀ ਮੰਗ ਸਾਡੀ ਹੈਗੀ ਹੈ। ਲੇਕਿਨ ਜੇ ਇੰਡਸਟਰੀ ਨੂੰ ਕਿਸੇ ਨੇ ਦੇਣਾ ਨਹੀਂ ਤਾਂ ਕਹਿੰਦਾ ਤੁਸੀਂ ਵਿਆਜ ਲੈ ਲਓ, ਸਿੰਪਲ ਲੈ ਲਓ ਜਾਂ 8% ਗਵਰਨਮੈਂਟ ਦਾ ਜੋ ਹੈ। ਸੁਪਰੀਮ ਕੋਰਟ ਦਾ ਫੈਸਲਾ ਹੋਇਆ ਉਹਨਾਂ ਦੇ ਵਿੱਚ ਅਸੀਂ ਕਿਉਂ ਕਹਿੰਦੇ ਆ, ਕੁਝ ਬੰਦੇ ਚਲੇ ਗਏ ਵੀ ਇਹ 15% ਦੇ ਵਿੱਚੋਂ ਚਲੇ ਗਏ। ਸੁਪਰੀਮ ਕੋਰਟ ਨੇ ਜਾ ਕੇ ਜਿਹੜੇ ਤਿੰਨ ਬੰਦੇ ਗਏ, ਸੁਪਰੀਮ ਕੋਰਟ ਨੇ ਕਹਿਤਾ ਜੀ ਝਗੜੇ ਖਤਮ ਕਿਸੇ ਤਰ੍ਹਾਂ ਜੀ 8% ਦੇ ਦਿਓ। ਸੁਪਰੀਮ ਕੋਰਟ ਦਾ ਸਾਡੇ ਕੋਲ ਫੈਸਲਾ ਪਿਆ। ਤਿੰਨ ਬੰਦੇ ਗਏ, ਸੁਪਰੀਮ ਕੋਰਟ ਨੇ ਕਹਿਤਾ ਵੀ ਤਿੰਨ ਬੰਦਿਆਂ ਦਾ ਨਾਂ ਲਿੱਤਾ, ਤਿੰਨ ਬੰਦੇ ਆਏ ਨੇ, ਉਹਨਾਂ ਤੇ ਲਾਗੂ ਹੋਇਆ। ਅਸੀਂ ਇਹਨਾਂ ਨੂੰ PSIC ਨੂੰ ਲਿਖ ਕੇ ਦਿੱਤਾ ਹੋਇਆ ਸੀ ਵੀ ਤਿੰਨ ਬੰਦੇ ਗਏ ਹੋਏ ਨੇ, ਜੋ ਫੈਸਲਾ ਹੋਏਗਾ ਸਾਨੂੰ ਅਸੀਂ ਵੀ ਉਹ ਮੰਨ ਲਾਂਗੇ। ਲੇਕਿਨ ਹਾਂਜੀ ਸਾਡੇ ਤੇ ਲਾਗੂ, ਲੇਕਿਨ ਜਦੋਂ ਫੈਸਲਾ ਆ ਗਿਆ ਸਾਡੀ ਸੁਣਵਾਈ ਨਹੀਂ, ਕਹਿੰਦੇ ਅਸੀਂ ਤੁਹਾਨੂੰ ਵੀ ਤੁਸੀਂ ਵੀ ਕੋਰਟ 'ਚ ਜਾਓ। ਅਸੀਂ ਸਰਕਾਰ ਨੂੰ ਵਾਰੀ ਵਾਰੀ ਇਹ ਪੁੱਛਦੇ ਹਾਂ, ਮਾਨ ਸਾਹਿਬ ਨੂੰ ਵੀ ਪੁੱਛਦੇ ਹਾਂ, ਉਹਨਾਂ ਨੂੰ ਪਹਿਲਾਂ ਵੀ ਪੁੱਛਿਆ ਵੀ ਕਿਆ ਸਾਰੇ ਬੰਦਾ ਇੰਡੀਵਿਜੂਅਲ ਸਾਰੇ ਸੁਪਰੀਮ ਕੋਰਟ ਜਾਣ।
ਸਾਰੇ ਕੇਸ।
ਫੈਸਲਾ ਆਇਆ ਹੈ, ਜਦ ਸੁਪਰੀਮ ਕੋਰਟ ਦਾ ਫੈਸਲਾ ਆਇਆ ਹੋਇਆ 8% ਇੰਟਰਸਟ, ਸਾਡੇ ਕੋਲ ਤੁਸੀਂ 8% ਲਓ ਤੇ ਕੰਮ ਖਤਮ ਲਓ, ਸਾਨੂੰ ਕੰਮ ਕਰਨ ਦਿਓ।
ਕਾਨੂੰਨ ਬਣ ਗਿਆ ਨਾ।
ਹਾਂਜੀ, ਸੁਪਰੀਮ ਕੋਰਟ ਦਾ ਫੈਸਲਾ ਵੀ ਲਾਗੂ ਕਰ ਦਿਓ, ਅਸੀਂ ਤਾਂ ਹੋਰ ਕੁਝ ਨਹੀਂ ਕਹਿੰਦੇ।
ਸਰਕਾਰ ਨਹੀਂ ਸੁਣਦੀ ਤੁਹਾਡੀ?
ਸਰਕਾਰ ਨਹੀਂ ਸੁਣਦੀ ਵੀ।
ਲਾਗੂ ਕਰਨਾ
ਤੁਸੀਂ ਕਿਹਦੇ ਥਰੂ ਸਰਕਾਰ ਨੂੰ ਅਪਰੋਚ ਕੀਤਾ?
ਅਸੀਂ ਡਾਇਰੈਕਟ ਵੀ ਕੀਤਾ, ਜਦੋਂ ਸੀਐਮ ਸਾਹਿਬ ਕੋਲੋਂ ਟਾਈਮ ਮੰਗਿਆ ਸੀ ਉਦੋਂ ਵੀ ਉਹਨੂੰ ਕਿਹਾ ਸੀ। ਤੇ ਹੁਣ ਸੰਜੀਵ ਅਰੋੜਾ ਜੀ ਵੀ ਲੱਗੇ ਹੋਏ ਨੇ, ਸੰਜੀਵ ਅਰੋੜਾ ਜੀ ਨੇ ਰਿਕਮੈਂਡ ਕਰਕੇ ਵੀ ਭੇਜਿਆ ਵੀ ਇਹਦਾ ਸੁਣਵਾਈ ਜਦੋਂ ਕੀਤੀ ਜਾਵੇ।
ਲੋਕਲ ਐਮਪੀ ਕੋਈ ਹੈਲਪ ਕਰ ਰਿਹਾ?
ਸੰਜੀਵ ਅਰੋੜਾ ਕਰ ਰਿਹਾ।
ਲੋਕਲ ਐਮਪੀ ਬਾਕੀ ਵੀ ਹੈਗੇ?
ਸੰਜੀਵ ਅਰੋੜਾ ਵੀ ਐਮਪੀ ਹੈ ਰਾਜ ਸਭਾ ਲੁਧਿਆਣੇ ਦਾ ਹੀ, ਪੰਜਾਬ ਦਾ ਹੀ।
ਮੰਤਰੀ ਹੈਲਪ ਕਰ ਰਹੇ?
ਮੰਤਰੀ ਤਾਂ ਸੁਣਦਾ ਨਹੀਂ ਜੀ।
ਕੀ ਨਹੀਂ ਸੁਣਦਾ?
ਮੰਤਰੀ ਹੁਣ ਬਿੱਟੂ ਮੰਤਰੀ ਕੋਈ ਟੈਲੀਫੋਨ ਨਹੀਂ ਚੱਕਦਾ।
ਮਤਲਬ ਤੁਸੀਂ ਕੱਲ ਨੂੰ ਇਹ ਗੱਲ ਤੇ ਟਿਕੇ ਰਹੋਗੇ?
ਬਿਲਕੁਲ ਟਿਕੇ ਰਹਾਂਗੇ, ਜਿਹੜੀ ਸੱਚਾਈ ਹੈ ਸਾਨੂੰ ਮੁਕਰਨ ਦੀ ਕੀ ਲੋੜ ਹੈ?
ਵੀ ਪ੍ਰੈਸ ਕਾਨਫਰੰਸ 'ਚ ਮੰਗਿਆ ਸੀ ਨੰਬਰ, ਤੁਹਾਨੂੰ ਚਾਰ ਨੰਬਰ ਦਿੱਤੇ ਸੀ।
ਦਿੱਤੇ ਜੀ ਚਾਰੇ ਨੰਬਰ, ਕੋਈ ਨਹੀਂ ਚੁੱਕਦਾ।
ਲਿਖਾਏ ਸੀ?
ਲਿਖਾਏ ਸੀ, ਉਹਨਾਂ ਨੇ ਕਹਿਤਾ ਇਹਨੂੰ ਰੱਖ ਦਿਓ ਰੱਦੀ ਟੋਕਰੀ।
ਅੱਛਾ।
ਕੋਈ ਨਹੀਂ ਸੁਣਦਾ ਚਾਰਾਂ ਟੈਲੀਫੋਨਾਂ ਤੇ।
ਤੇ ਇੱਕ ਹੋਰ ਐਮਪੀ ਸਾਹਿਬ ਹੈਗੇ ਜਿਨ੍ਹਾਂ ਨੂੰ ਤੁਸੀਂ ਜਿਤਾਇਆ ਸੀਗਾ, ਵੜਿੰਗ ਜੀ ਨੂੰ, ਜਿਨ੍ਹਾਂ ਨੇ ਕਿਹਾ ਸੀ ਕਿ ਤੁਸੀਂ ਮੇਰੇ ਨਾਲ ਮੇਰੇ ਵਕੀਲ ਬਣ ਕੇ ਮੇਰਾ ਸਾਥ ਦੇਣਾ, ਮੈਂ ਤੁਹਾਡੀ ਮੀਟਿੰਗਾਂ ਕਰਾਵਾਂਗਾ, ਤੇ ਤੁਹਾਡੇ ਹੀ ਮੰਚ ਤੇ ਕਿਹਾ ਸੀ ਅਪੈਕਸ ਚੈਂਬਰ ਦੇ ਮੰਚ ਤੇ।
ਨਹੀਂ ਨਹੀਂ ਨਹੀਂ, ਐਸੀ ਗੱਲ ਨਹੀਂ ਹੈਗੀ। ਨਹੀਂ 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 ਨਹੀਂ, ਨਹੀਂ।
ਐਮਪੀ
ਉਹ ਐਮਪੀ ਹੈਗੇ ਜੀ ਰਾਜ ਸਭਾ ਦੇ।
ਲੋਕ ਸਭਾ ਬੋਲ ਬੋਲ
ਉਹ ਸੈਂਟਰ ਦੇ
ਮੈਂ ਉਹਦਾ ਜਵਾਬ ਦਿੰਦਾ। ਦੇਖੋ ਜੀ, ਹਰ ਆਦਮੀ ਚਾਹੁੰਦਾ ਹੈ, ਕਿਉਂਕਿ ਬਿੱਟੂ ਦੀ ਸਾਡੀ ਪ੍ਰੈਫਰੈਂਸ ਇਹ ਸੀ ਕਿ ਬਿੱਟੂ ਸੈਂਟਰ ਸਰਕਾਰ ਦੇ ਨੇੜੇ ਹੈਗਾ, ਜਲਦੀ ਸੁਣੀ ਜਾਏਗੀ। ਔਰ ਉਹ ਜੇ ਸਾਡੇ ਮੰਨ ਜਾਂਦੇ ਨੇ, ਲੈ ਜਾਂਦੇ ਨੇ। ਪਿੱਛੋਂ ਮੈਸੇਜ ਸਾਨੂੰ ਇਨਡਾਇਰੈਕਟ ਮੈਸੇਜ ਆਉਣ ਲੱਗ ਗਿਆ ਕਿ ਉਹ ਅਜੇ ਉਹ ਚੱਲ ਰਿਹਾ ਹੈਗਾ। ਇਨਡਾਇਰੈਕਟ ਮੈਸੇਜ ਆ ਗਿਆ ਕਿ ਉਹ ਸਾਡਾ ਰਾਜ ਸਭਾ ਦੀ ਮੇਰੀ ਮੈਂਬਰਸ਼ਿਪ ਹੋ ਰਹੀ ਹੈ, ਉਹਦਾ ਰੁਕ ਜਾਓ ਥੋੜ੍ਹੀ ਦੇਰ। ਹੁਣ ਉਹ ਵੀ ਰੁਕ ਗਏ ਆ। ਰੁਕਣ ਤੋਂ ਬਾਅਦ ਹੈਗਾ, ਹੁਣ ਦੇਖਾਂਗੇ ਹੋਰ ਥੋੜ੍ਹੇ ਦਿਨ, ਜੇ ਅਗਰ ਉਸ ਤੋਂ ਬਾਅਦ ਵੀ ਬਿੱਟੂ ਜੀ ਨਹੀਂ ਆਉਂਦੇ ਫਿਰ ਸਾਡੇ ਕੋਲ ਹੋਰ ਆਲਟਰਨੇਟਿਵ ਕੋਈ ਨਹੀਂ। ਅਸੀਂ ਹੱਥ ਜਾ ਕੇ ਜੋੜਾਂਗੇ, ਵੜਿੰਗ ਸਾਹਿਬ ਕੋਲ ਜੋੜਾਂਗੇ ਵੀ ਸਾਡੀ ਸਰ ਤੁਸੀਂ ਸਾਨੂੰ ਲੈ ਚੱਲੋ ਉੱਥੇ, ਸਾਡੀ ਗੱਲਬਾਤ ਕਰਾਓ ਸਾਡੇ।
ਦੇਖੋ, ਵੜਿੰਗ ਸਾਹਿਬ ਦੀ ਕੋਈ ਲਿਮਿਟੇਸ਼ਨ ਹੈ, ਉਹ ਸੈਂਟਰਲ ਇੱਕ ਨੰਬਰ 2, ਜ਼ਿਆਦਾ ਤੋਂ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਪਾਰਲੀਮੈਂਟ ਚੋਂ ਆਵਾਜ਼ ਚੁੱਕ ਸਕਦਾ।
ਆਵਾਜ਼ ਚੱਕ ਸਕਦਾ ਕੋਈ ਵੀ,
ਤਾਂ ਉਹ ਤਾਂ ਫਿਰ ਜੀ ਐਮਪੀ ਸੰਜੀਵ ਅਰੋੜਾ ਜੀ ਵੀ ਤਾਂ ਆਪੋਜੀਸ਼ਨ ਦੇ ਆ, ਉਹਨਾਂ ਤੋਂ ਤੁਹਾਨੂੰ ਉਹਨਾਂ ਦੀ ਤੁਸੀਂ ਗਾਥਾ ਕਰ ਰਹੇ ਹੋ।
ਕੰਮ ਨਿਕਲ ਉਹ ਉਹਨਾਂ ਦਾ ਪਰਸਨਲ ਰੈਪਰਟ ਦੇਖੋ, ਹਰ ਇੱਕ
ਪੰਜਾਬ ਦੇ ਕੰਮ ਕਰਾਉਣ ਲਈ ਕਰ
ਜੀ ਸੈਂਟਰ
ਨਹੀਂ ਨਹੀਂ, ਸੈਂਟਰ
ਸੰਦੀਪ ਜੀ, ਹਰ ਇੱਕ ਬੰਦਾ ਇੱਕੋ ਜਿਹਾ ਡਾਇਨਾਮਿਕ ਨਹੀਂ ਹੁੰਦਾ।
ਲੇਕਿਨ ਜੋ ਵੀ ਹੈਗਾ ਸੈਂਟਰ ਸਰਕਾਰ ਦੇ ਇਸ ਤਰ੍ਹਾਂ ਨਾਲ ਕਹੋ, ਸੰਜੀਵ ਅਰੋੜਾ ਜੀ ਨੇ, ਤੁਸੀਂ ਜੋ ਦੇਖੋ ਨਿਰਮਲਾ ਸੀਤਾਰਮਨ ਕੋਲ ਵੀ ਜਾ ਰਹੇ ਨੇ, ਪਿਊਸ਼ ਗੋਇਲ ਕੋਲ ਵੀ ਜਾ ਰਹੇ ਨੇ, ਸਾਰਿਆਂ ਨਾਲ ਜਾ ਕੇ ਆਵਾਜ਼ ਤਾਂ ਪਹੁੰਚਾ, ਤੁਹਾਡਾ ਮੈਸੇਜ ਜ਼ਰੂਰ ਪਹੁੰਚਾ ਰਹੇ ਨੇ।
ਉਹੀ ਤਾਂ ਅਸੀਂ ਕਹਿ ਰਹੇ ਸਰ, ਉਹੀ ਤਾਂ ਕਹਿ ਰਹੇ, ਭੇਦਭਾਵ ਕਿਉਂ ਕਰ ਰਹੇ ਹੋ? ਵੜਿੰਗ ਜੀ ਦੇ ਵੇਲੇ ਤਾਂ ਤੁਸੀਂ ਕਹਿ ਦਿੰਦੇ ਹੋ ਆਪੋਜੀਸ਼ਨ ਦੇ ਆ।
ਨਹੀਂ, ਮੈਂ I don't say opposition.
ਤੁਹਾਡੇ ਨਾਲ
ਉਹ ਕੋਈ ਬਾਤ ਨਹੀਂ, ਹਰ ਇੱਕ ਦੀ ਸੋਚ ਹੈ।
ਰਿਐਲਿਟੀ ਆਪੋਜੀਸ਼ਨ 'ਚ ਹੈਗੇ ਹੀ ਆ।
ਹੈਗੇ ਨੇ ਉਹ ਤਾਂ।
ਆਪੋਜੀਸ਼ਨ ਚ ਹੈਗੇ ਆ, ਪਰ ਅਪਰੋਚ ਨਹੀਂ ਕੀਤਾ।
ਲੇਕਿਨ ਉਹ ਸਿਰਫ ਉਹ ਸਿਰਫ ਇਸੇ ਵਿੱਚ ਦੱਸਿਆ ਜਾ ਰਿਹਾ।
ਤਾਂ ਹੈਗੇ ਹੀ ਆ, ਉਹਦੀ
ਉਹ ਇਸ ਪਿੱਛੇ ਦੱਸਿਆ ਜਾ ਰਿਹਾ ਹੈ ਕਿ ਅਸੀਂ ਫਸਟ ਪ੍ਰੈਫਰੈਂਸ ਬਿੱਟੂ ਜੀ ਦੀ ਹੈ। ਜਦੋਂ ਅਸੀਂ ਪਤਾ ਲੱਗ ਜਾਏਗਾ ਬਿਲਕੁਲ ਹੀ ਹੁਣ ਖਤਮ ਹੋ ਗਿਆ, ਜਿਸ ਵੇਲੇ ਬਿਲਕੁਲ ਹੀ ਕੀ ਕਹਿੰਦੇ ਨੇ ਬਿੱਟੂ ਜੀ ਦਾ ਉਮੀਦ ਲਾਹ ਦਿਆਂਗੇ, ਫਿਰ ਵੜਿੰਗ ਸਾਹਿਬ ਦੇ ਹੱਥ ਪੈਰ ਜੋੜਾਂਗੇ ਜਾ ਕੇ।
ਸਰ, ਤੁਸੀਂ ਹੁਣੇ ਕਿਹਾ ਕਿ ਲਾਅ ਐਂਡ ਆਰਡਰ ਸ਼ਹਿਰ ਦਾ ਵਿਗੜਦਾ ਹੈ, ਲੇਬਰ ਭੱਜ ਰਹੀ ਹੈ।
ਹਾਂਜੀ।
ਜਦ ਕਿ ਸਰਕਾਰ ਕਹਿੰਦੀ ਹੈ ਕਿ ਸਭ ਤੋਂ ਕਾਬਲ ਅਫਸਰਾਂ ਚੋਂ ਇੱਕ ਅਫਸਰ ਲੁਧਿਆਣੇ ਸ਼ਹਿਰ ਨੂੰ ਦਿੱਤਾ ਗਿਆ ਹੈ, ਤੇ ਉਸ ਦੇ ਬਾਵਜੂਦ ਤੁਸੀਂ ਕਹਿ ਰਹੇ ਲਾਅ ਐਂਡ ਆਰਡਰ ਵਿਗੜਿਆ ਹੋਇਆ।
ਨਹੀਂ, ਇਹਦੇ ਕੋਈ ਸ਼ੱਕ ਨਹੀਂ ਕਿ ਬਹੁਤ ਕਾਬਲ ਅਫਸਰ ਆਏ ਹੋਏ ਨੇ, ਪਹਿਲਾਂ ਵੀ ਆਏ ਹੋਏ ਸੀ, ਹੁਣ ਵੀ ਆਏ ਹੋਏ ਨੇ। ਮੈਂ ਇੱਕ ਗੱਲ ਸ਼ੇਅਰ ਕਰਦਾ, ਰਕੇਸ਼ ਅਗਰਵਾਲ ਜੀ ਕਮਿਸ਼ਨਰ ਪੁਲਿਸ ਆਏ ਸੀ, ਉਹਨਾਂ ਨੇ ਐਨਕਰੋਚਮੈਂਟ ਵਾਸਤੇ ਔਰ ਲਾ ਕਰਤਾ ਸੀ, SHO ਨੂੰ ਕਹਿਤਾ ਸੀ, ਇੱਕ ਹਫਤੇ ਦਾ ਟਾਈਮ ਦਿੱਤਾ ਸੀ, ਜਿਹੜਾ ਐਨਕਰੋਚ ਕਰਦਾ ਹੈਗਾ ਉਹਦੀ FIR ਦਰਜ ਕਰ ਲਓ। ਹੋ ਗਿਆ ਸੀ ਕਾਮਯਾਬੀ, ਲੇਕਿਨ ਕਿਉਂ ਬੰਦ ਹੋ ਗਿਆ? ਇਹ ਪੋਲੀਟੀਕਲ ਇੰਟਰਫੀਅਰੈਂਸ ਤਾਂ ਬੰਦ ਹੋ ਗਿਆ। 15-20 ਦਿਨਾਂ ਬਾਅਦ ਬੰਦ ਹੋ ਗਿਆ। ਕਿਉਂ ਹੋ ਗਿਆ? ਇਹ ਚੀਜ਼ ਜਿਹੜਾ ਅੱਜ ਜਿਹੜੇ ਕਮਿਸ਼ਨਰ ਪੁਲਿਸ ਨੇ, ਇਮਾਨਦਾਰ ਨੇ, ਮਿਹਨਤੀ ਨੇ ਔਰ ਪੁਰਾਣੇ ਲੁਧਿਆਣੇ ਨੂੰ ਜਾਣਦੇ ਨੇ, ਉਹ ਵੀ ਕਰ ਸਕਦੇ ਨੇ, ਲੇਕਿਨ ਉਹਨਾਂ ਦੇ ਹੱਥ ਬੰਨ੍ਹੇ ਹੋਏ ਨੇ ਹਰ ਇੱਕ ਦੇ।
ਸਰ, ਕਰਪਸ਼ਨ ਦੇ ਕੀ ਹਾਲਾਤ ਹੈ ਸ਼ਹਿਰ ਦੇ ਵਿੱਚ? ਤੁਸੀਂ ਕਹਿ ਰਹੇ ਹੋ ਨਾ ਐਡਮਿਨਿਸਟ੍ਰੇਸ਼ਨ 'ਚ, ਸਰਕਾਰ 'ਚ, ਤੁਸੀਂ ਕਿਉਂਕਿ ਇੰਡਸਟਰੀ ਹੋ, ਸਭ ਤੋਂ ਪਹਿਲੀ ਕਰਪਸ਼ਨ ਇੰਡਸਟਰੀ ਤੇ ਪੈਂਦੀ ਹੈ, ਕਰਪਸ਼ਨ ਦੇ ਕੀ ਹਾਲਾਤ ਹੈ?
ਦੇਖੋ ਜੀ, ਮੈਂ ਤਾਂ ਅੱਜ ਤੱਕ ਕਦੇ ਕਿਸੇ ਨੂੰ ਪੈਸੇ ਨਹੀਂ ਦਿੰਦਾ। ਮੈਂ ਇੱਕ ਮੇਰਾ ਹੋਟਲ ਹੈ ਆਗਾਜ਼, ਮੇਰਾ 24 ਘੰਟੇ ਟ੍ਰੀਟਮੈਂਟ ਚੱਲਦਾ, ਪਲਾਂਟ ਚੱਲਦਾ ਰਹਿੰਦਾ। ਕਈ ਵਾਰ ਰਾਤੀ 12 ਵਜੇ ਵੀ ਆਏ ਨੇ, ਸਵੇਰੇ 4 ਵਜੇ ਵੀ ਆਏ ਨੇ। ਮੈਂ ਤਾਂ ਆਦਾ ਕਿਸੇ ਨੂੰ ਪੈਸਾ ਦਿੰਦਾ ਨਹੀਂ।
ਨਹੀਂ, ਨਹੀਂ, ਤੁਸੀਂ ਐਜ਼ ਪ੍ਰੈਸ ਕਾਨਫਰੰਸ ਕੀਤੀ ਹੈ ਜਾਂ ਅਪੈਕਸ ਚੈਂਬਰ ਕੀਤੀ?
ਪੂਰੀ ਇੰਡਸਟਰੀ ਦੀ ਗੱਲ ਕਰ ਰਹੇ ਹੋ।
ਅਪੈਕਸ ਚੈਂਬਰ ਦੀ ਕੀਤੀ ਹੈ। ਮੈਂ ਦੋਨੋਂ ਦੋਨੋਂ ਗੱਲਾਂ ਦੱਸ ਰਿਹਾ, ਮੈਂ ਇੰਡੀਵਿਜੂਅਲ ਵੀ ਦੱਸਾਂਗਾ। ਜਿਹੜੇ ਆਦਮੀ ਇਮਾਨਦਾਰੀ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਕਰਪਸ਼ਨ ਤੇ ਉਹ ਪੈਸਾ ਦੇਣ ਦੀ ਲੋੜ ਨਹੀਂ।
ਤੇ ਜਿਹੜੇ ਕਹਿ ਰਹੇ ਮਤਲਬ ਕਿ ਕਰਪਸ਼ਨ ਹੈ, ਇਹਦਾ ਮਤਲਬ ਉਹ ਸਭ
ਨਹੀਂ, ਹੈਗੀ ਤਾਂ ਹੈ, ਲੇਕਿਨ ਕਈ ਜਗ੍ਹਾ ਤੋਂ
ਨਹੀਂ, ਨਹੀਂ ਸਰ, ਸਿੰਪਲ, ਉਹ ਜਿਹੜੇ ਬੰਦੇ ਕਰਪਸ਼ਨ ਦੀ ਗੱਲ ਕਹਿ ਰਹੇ ਕਿ 4-4 ਗੁਣਾ, 10-10 ਗੁਣਾ ਹੋ ਗਈ, ਇਹਦਾ ਮਤਲਬ ਉਹ ਬੇਈਮਾਨ ਹੈ?
ਦੇਖੋ, ਕਈ ਕੰਮ ਜੋ ਹੈ, ਅਗਰ ਐਡਮਿਟ ਵੀ ਕਰਾਂ, ਜੋ ਸੁਣਨ ਚ ਆ ਰਿਹਾ, ਐਡਮਿਟ ਕਰਨਾ ਕਹਾਂਗਾ ਵੀ, ਕਈ ਜਗ੍ਹਾ ਜਾ ਕੇ ਬਗੈਰ ਪੈਸੇ ਦਿੱਤੇ ਫਾਈਲ ਜਾਂ ਤੁਹਾਡੀ ਸੁਣਵਾਈ ਨਹੀਂ ਹੁੰਦੀ।
ਕਿਹੜੀਆਂ ਸਰਕਾਰਾਂ 'ਚ? ਇਸ ਸਰਕਾਰ 'ਚ ਨਹੀਂ ਹੁੰਦੀ?
ਸਾਰੀਆਂ ਸਰਕਾਰਾਂ 'ਚ, ਅੱਜ ਤੋਂ ਨਹੀਂ, ਮੈਂ 25 ਸਾਲ ਪੁਰਾਣੇ ਲੈ ਲਓ।
ਬਹੁਤ ਹੋ ਗਿਆ।